ਮੈਂ ਬਹਾਦਰ ਸਿੰਘ ਪਟਾਰਖੁਰਦ ਜਨਤਕਤਰ ਆ ਭਾਰਤੀ ਕਿਸਾਨ ਉਤਰਾਹਾਂ ਬਲਾਕ ਲਰੇਗਾ ਇਸ ਕੱਲ ਰੋਟ ਮਾਰ ਦੀ ਤਿਆਰ ਅੱਜ ਦੇ ਚੈਨਲ ਦੇ ਜ਼ਰੀਏ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਸਰਕਾਰਾਂ ਨੇ ਪਿਛਲੇ ਦਿਨਾਂ ਦੇ ਅੰਦਰ ਸੈਲੂ ਵਾਲੇ ਕਾਨੂੰਨ ਬਣਾਏ ਆ ਜਿਹਨੇ ਸੈਲੂਆਂ ਦੇ ਵਿੱਚ ਜਿਹੜਾ ਅਨਾਜ ਹੈ ਵੱਡੇ ਪੱਧਰ ਤੇ ਰੱਖਿਆ ਜਾਣਾ ਹੈ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਜਾ ਰਹੇ ਉਸ ਸੰਘਰਸ਼ ਦੇ ਵਿੱਚ ਸਾਡਾ ਜੋਧਾ ਕਰਮਜੀਤ ਸਿੰਘ ਪਿੰਡ ਸੰਗਤਪੁਰਾ ਤੋਂ ਉਸ ਪ੍ਰੋਗਰਾਮ ਦੇ ਵਿੱਚੋਂ ਉਸ ਸੰਘਰਸ਼ ਦੇ ਵਿੱਚ ਸ਼ਾਮਲ ਸੀਗਾ ਉਹ ਬਾਥਰੂਮ ਕਰਨਾ ਹੈ ਤੇ ਉੱਥੇ ਉਹਨੂੰ ਜਿਹੜੀ ਟੈਕ ਆਇਆ ਹੈ ਟੈਕ ਆਉਣ ਤੋਂ ਬਾਅਦ ਉਹਤੇ ਹਸਪੀਟਲ ਫੌਰੀ ਤੌਰ ਤੇ ਦਾਖਲ ਕੀਤਾ ਗਿਆ ਉਹਨੂੰ ਬਾਅਦ ਹੱਟ ਕੇ ਹਾਰਟ ਸੈਂਟਰ ਸਗਰੂਰ ਚ ਫਿਰ ਸਰਕਾਰੀ ਤੇ ਉਹਦੇ ਬਾਅਦ ਪਟਿਆਲੇ ਪਟਿਆਲੇ ਜਾ ਕੇ ਜਣੀ 8:30 8 ਵਜੇ ਉਹ ਬੰਦਾ ਜਿਹੜਾ ਸ਼ਹੀਦੀ ਪ੍ਰਾਪਤ ਕਰ ਗਿਆ ਭਾਰਤੀ ਸੰਸਦਿਕਤਾ ਗਰਾਹਾਂ ਸਾਡੀ ਮੰਗ ਹੈ ਤੇ ਸਾਡੀ ਜਥੇਬੰਦੀ ਦਾ ਜਿਹੜਾ ਸੰਵਧਾਨ ਹੈ ਕੈਦਾਂ ਕਾਨੂੰਨ ਹੈ ਉਹਦੇ ਵਿੱਚ ਪੀੜਤ ਪਰਿਵਾਰ ਨੂੰ 10 ਲੱਖ ਰੁਪਏ ਦੀ ਲੋਗ ਮਾਬਜਾ ਪਰਿਵਾਰ ਦੇ ਇੱਕ ਜੀ ਨੂੰ ਉਹਦੀ ਯੋਗਤਾ ਦੇ ਮੁਤਾਬਕ ਨੌਕਰੀ ਸਾਰਾ ਕਰਜ਼ਾ ਉਹ ਪ੍ਰਾਈਵੇਟ ਹੈ ਆਰਟੀ ਹੈ ਦਾ ਅਧਾਰ ਕਾਰਡ ਤੇ ਲਿਆ ਹੋਇਆ ਪੰਨ ਕਾਰਡ ਤੇ ਲਿਆ ਹੋਇਆ ਉਹ ਕਰਜ਼ਾ ਖਤਮ ਹੋਵੇ ਕਿਉਂਕਿ ਪਰਿਵਾਰ ਕੋਲੇ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੈ ਇਸ ਕਰਕੇ ਵੱਡੀ ਸਮੱਸਿਆ ਹੈ ਪਰਿਵਾਰ ਕੋਲ ਕੋਈ ਰੋਜ਼ਗਾਰ ਨਹੀਂ ਇਸ ਕਰਕੇ ਉਸ ਘਰ ਦੇ ਯੋਧੇ ਨੂੰ ਸਲਾਮ ਕਰਦੇ ਆ ਇਹ ਜੋ ਮੋਰਚਾ ਹੋ ਰਿਹਾ ਇਸ ਦੇ ਦਫ਼ਤਰ ਲੱਗੇ ਆ ਇਹ ਉਨਾ ਸਮਾਂ ਜਾਰੀ ਰਹੂਗਾ ਜਿੰਨਾ ਚਿਰ ਤਿੰਨੇ ਸ਼ਰਤਾਂ ਜਾਨੀ ਮਾਪਦੇ ਵਾਲੀ ਨੌਕਰੀ ਵਾਲੀ ਤੇ ਕਰਜ਼ੇ ਵਾਲੀ ਸਰਕਾਰ ਮੰਨ ਨਹੀਂ ਲੈਂਦੀ ਤੇ ਅੱਜ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਇਹ ਜਿਹੜੀ ਗੱਲ ਹੈ ਆਪਦੀ ਚਾ ਰਹੇ ਆ ਤੇ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਚੱਲਦਾ ਪਹਿਲਾਂ ਵੀ ਕਿਹਦਾ ਵੇ ਘਟਨਾ ਵਾਪਰੀ ਹੈ ਕੀ ਲੱਗਦਾ ਸਰਕਾਰ ਨੇ ਮੰਗ ਜਾ ਜੇ ਮੰਤਰੀ ਇਹ ਪਤਾ ਪੂਰੀ ਕਿੱਥੇ ਸੀ ਦੇਖੋ ਜੀ ਸਾਡੀ ਜਥੇਬੰਦੀ ਭਾਰਤੀ ਕਿ ਸਰਦਕਤਾ ਗਰਾਹਾਂ ਲੜਨ ਦਾ ਜਿਹੜਾ ਤੌਰ ਤਰੀਕਾ ਸਾਡਾ ਉਸ ਹਾਵ ਨਾਲ ਸਾਰੇ ਕਿਤੇ ਜੋਗ ਮੁਆਵਜ਼ਾ ਵੀ ਮਿਲੇ ਨੌਕਰੀਆਂ ਮਿਲੀਆਂ ਪਿੱਛੇ ਚੋਣ ਜਦੋਂ ਚੋਣ ਕਮਿਸ਼ਨ ਨੇ ਉਹ ਬੰਦੀਆਂ ਲਾਈਆਂ ਹੁੰਦੀਆਂ ਉਦੋਂ ਵੀ ਸਾਡਾ ਇੱਕ ਸਾਥੀ ਸੀ ਦੋਗਾ ਜੀ ਉਹਦੇ ਵੀ ਇਸ ਨੇ ਮਾਫੀਆ ਵੀ ਲਿਆ ਕਰਜ਼ਾ ਵੀ ਨੌਕਰੀਆਂ ਤੇ ਸਾਡੀ ਜਥੇਬੰਦੀ ਦਾ ਬਕਾਇਦਾ ਤੌਰ ਤੇ ਗੱਲਬਾਤ ਹੈ ਜਿਹੜੀ ਪਹਿਲਾਂ ਵੀ ਚੱਲਦੀ ਰਹਿੰਦੀ ਹੈ ਹੁਣ ਵੀ ਚੱਲਦੀ ਹੈ ਕੀ ਨਾਮ ਹੈ ਮੇਰਾ ਨਾਮ ਸੁਭਾ ਸਿੰਘ ਸੰਗਤਪੁਰਾ ਜੀ ਮੈਂ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੇਖਤਾ ਗੁਰਾਹਾਂ ਬਲਕ ਲੱਗਾ ਅੱਜ ਅਸੀਂ ਧਰਨਾ ਲਾਇਆ ਕਿਉਂ ਇਹ ਧਰਨਾ ਜੀ ਇੱਕ ਸਾਡਾ ਕਿਸਾਨ ਆ ਜਿਹੜੀਆਂ ਸਰਕਾਰ ਦੀਆਂ ਗਲਤ ਨੀਤੀਆਂ ਲੋਕਾਂ ਤੇ ਥੱਪਰੀ ਥੱਪਰੀ ਆਉਦੇ ਸਬੰਧ ਜੇ ਕੱਲ ਸਾਰੇ ਪੰਜਾਬ ਚ ਆ ਸੋਲੋ ਗਦਾਮ ਨੇ ਜਿਹੜੇ ਉਹਨਾਂ ਲੱਗੇ ਅੱਗੇ ਧਰਨੇ ਲਾਏ ਹੋਏ ਤੇ ਤੇ ਇਹ ਸਾਡਾ ਵੀਰ ਕਰਮਜੀਤ ਸਿੰਘ ਸੰਗਤਪੁਰਾ ਉੱਥੇ ਉਸ ਸੰਘਰਸ਼ ਜਾਂ ਆਪਦੀ ਸ਼ਹੀਦੀ ਦੇ ਦਿੱਤੀ ਉਹ ਸਰਕਾਰ ਦੀਆਂ ਨੀਤੀਆਂ ਪਾਲਸੀਆਂ ਦੇ ਖਿਲਾਫ ਲੜਦਾ ਹੋਇਆ ਜਾਨ ਦੇ ਗਿਆ ਉਹਦੇ ਪਰਿਵਾਰ ਨੂੰ ਪਿੱਛੇ ਮਾਮਜੇ ਦੀ ਗੱਲ ਉਹਦਾ ਕਰਜ਼ਾ ਖਤਮ ਹੋਵੇ 10 ਲੱਖ ਰੁਪਈਆ ਇੱਕ ਪਰਿਵਾਰ ਨੂੰ ਜੀ ਨੂੰ ਨੌਕਰੀ ਉਹਦੀ ਮੰਗ ਸਰਕਾਰ ਤੋਂ ਕਰਦਿਆਂ ਕਿਉਂਕਿ ਇਹ ਸਰਕਾਰ ਦਾ ਸਰਕਾਰ ਕੱਤ ਲੈ ਇਸ ਚੀਜ਼ ਦੀ ਇਹ ਉਹਨਾਂ ਚਿਹਰਾ ਮੋਰਚਾ ਚੱਲੂਗਾ ਜਿੱਨਾਂ ਚਿਰ ਸਰਕਾਰ ਇਹ ਮਾਮਜਾ ਨਹੀਂ ਦਿੰਦੀ ਤੇ ਇੱਕ ਪਰਿਵਾਰ ਨੂੰ ਜੀ ਦੀ ਨੌਕਰੀ ਦਿੰਦੀ ਤੇ ਉਹ ਜਿਹੜਾ ਸਾਡਾ ਵੀਰ ਹੈ ਰਜਿੰਦਰਾ ਹਸਪਤਾਲ ਚ ਡੈੱਡ ਬਾਡੀ ਉੱਥੇ ਪਈ ਹੈ ਉਹ ਸੰਸਕਾਰ ਉਹਦਾ ਜਿੰਨਾ ਚਿਰ ਇਹ ਮਾਮਜੇ ਦਾ ਸਰਕਾਰ ਦਿੰਦੇ ਨਹੀਂ ਉਹਨਾਂ ਜਿਹੜਾ ਸੰਸਕਾਰ ਕਰਦੇ ਨਹੀਂ ਉਹਨਾਂ ਚਰਮੋਰਚਾ ਚੱਲੂਗਾ ਇਹ ਮੋਰਚਾ ਦਿਨ ਰਾਤ ਮੇਰਾ ਨਾਮ ਭਾਈ ਗੁਰਪ੍ਰੀਤ ਸਿੰਘ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹ 21 ਸੰਤਪੁਰਾ ਤੋਂ ਅੱਜ ਇਹ ਤਨਾਲਾ ਹੈ ਕਿਸ ਮਸੰਦੇ ਗਿਆ ਇਹ ਧਰਨਾ ਲਾਉਣ ਦਾ ਜਿਹੜਾ ਮਕਸਦ ਹੈ ਇਹ ਕੱਲ ਇੱਕ ਸਾਡੇ ਪਿੰਡ ਦਾ ਨੌਜਵਾਨ ਕਿਸਾਨ ਸੀਗਾ ਕੱਲ ਸੁਨਾਮ ਸੈਲੋ ਮੂਰੇ ਧਰਨਾ ਦਿੱਤਾ ਗਿਆ ਸੀਗਾ ਉਸ ਧਰਨੇ ਦੌਰਾਨ ਚੱਲਦੇ ਧਰਨੇ ਦੌਰਾਨ ਉਹ ਬੰਦੇ ਦੀ ਤਬੀਤ ਖਰਾਬ ਹੋਣ ਕਰਨਾ ਅੱਗੇ ਉਹਨੂੰ ਹਸਪੀਟਲ ਵਗੈਰਾ ਲੈ ਕੇ ਗਏ ਤੇ ਉਹ ਪਟਿਆਲੇ ਜਾ ਕੇ ਉਹਦੀ ਡੈਥ ਹੋ ਗਈ ਇਸ ਦੁਖਦਾਈ ਘਟਨਾ ਦੇ ਕਾਰਨ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ ਕਿੰਨੇ ਮੈਂਬਰ ਨੇ ਇਸ ਪਰਿਵਾਰ ਦੇ ਇਸ ਪਰਿਵਾਰ ਦੇ ਇੱਕ ਦਾ ਇਹ ਮੈਸੇਜ ਹੈ ਚਰਨਜੀਤ ਅਰਜਿੰਦਰ ਕੌਰ ਤੇ ਦੋ ਬੇਟੇ ਨੇ ਇਹਨਾਂ ਦੇ ਇੱਕ ਦਾ ਨੋਆ ਗੁਰਲਾਲ ਸਿੰਘ ਤੇ ਛੋਟੇ ਬੇਟੇ ਦਾ ਨੋਆ ਗੁਰਪਾਲ ਸਿੰਘ ਹੈ ਤੇ ਜਮੀਨ ਹੈ ਜਮੀਨ ਪਹਿਲਾਂ ਹੈਗੀ ਸੀਗੀ ਪਰ ਸਮੇ ਦੇ ਹਾਲਾਤ ਮਾੜੇ ਹੋਣ ਕਾਰਨ ਉਹ ਜ਼ਮੀਨ ਇਹਨਾਂ ਦੀ ਵਿਕ ਚੁੱਕੀ ਹੈ ਕਾਫੀ ਸਮਾਂ ਪਹਿਲਾਂ ਤੇ ਹਾਲਾਤ ਬਹੁਤ ਗੰਭੀਰ ਨੇ ਦੋਏ ਬੱਚੇ ਬੇਰੁਜ਼ਗਾਰ ਨੇ ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਅੱਗੇ ਅਸੀਂ ਮੰਗ ਕਰਦੇ ਹਾਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਹੈ ਇਹ ਕਿਸਾਨ ਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਜੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਦੇ ਕੇ ਇਹਨਾਂ ਦੇ ਰੋਟੀ ਦਾ ਜ਼ਿਗਾਰਡ ਕੀਤਾ ਜਾਵੇ